ਹੁਣ ਬੰਦ ਕਰ ਲਓ।
ਪਤਾ ਫੋਨ ਕਿਉਂ ਨਹੀਂ ਚੱਕ ਰਿਹਾ? ਹਰੇਕ ਵਾਲੇ ਬਦਲਵਾਂ ਨੰਬਰ ਜਾਂਦਾ ਆਪਣਾ।
ਹਾਂਜੀ,
ਹਾਂਜੀ grewal ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਮੈਂ ਸੇ- ਅਹ ਸੇਖੇ ਤੋਂ ਮਹਿੰਦਰ ਦਾ ਮੁੰਡਾ ਬੋਲ ਰਿਹਾ ਸੀਗਾ ਜੀ।
ਹਾਂਜੀ,
ਗੱਲ ਪਤਾ ਕੀ ਹੈ ਜੀ, ਮੈਂ ਤੁਹਾਨੂੰ ਦੱਸ ਰਿਹਾ ਸੀਗਾ ਤੇ ਕਿ ਗੱਲ ਇਹ ਹੈ ਵੀ ਆਪਣੀ ਪੋਜੀਸ਼ਨ ਹੈ ਜਿਹੜੀ ਦਿਨੋਂ ਦਿਨ ਨੀਚੇ ਜਾ ਰਹੀ ਹੈ, ਕਿਉਂਕਿ ਮੈਨੂੰ ਪਤਾ ਤੁਹਾਡੇ ਕੋਲੇ ਟਾਈਮ ਘੱਟ ਹੈ ਤੇ ਤੁਹਾਡੇ ਕੋਲੇ ਮੈਨੂੰ ਲੱਗਦਾ ਮੈਨੂੰ ਤਾਂ
ਕਿਹਦੀ ਕਿਹਦੀ ਪੋਜੀਸ਼ਨ ਵਿੱਚ ਜਾ ਰਹੀ ਹੈ?
ਆਪਣੀ ਜੀ
ਕਿਹਦੀ? ਮੇਰੀ?
ਆਪਣੀ ਜੀ, ਅਹ ਆਪਣੀ ਭਾਜਪਾ ਦੀ, ਆਪਣੀ ਸਾਰਿਆਂ ਦੀ।
ਆ ਭਾਜਪਾ ਦੀ ਜਾ ਰਹੀ ਹੈ, ਪਤਾ ਮੈਨੂੰ। ਕੀ ਕਰੀਏ?
ਹਾਂਜੀ, ਗੱਲ ਗੱਲ ਇਹ ਹੈ ਕਿ ਲੋਕ ਆਪਣੇ ਗਲਮੇ ਤੱਕ ਪਹੁੰਚ ਚੁੱਕੇ ਨੇ ਜੀ। ਗੱਲ ਇਹ ਹੈ ਕਿ ਤੁਸੀਂ ਸਾਡੇ ਲੀਡਰ ਹੋ, ਤੁਹਾਡੇ ਤੱਕ ਸਾਡਾ ਸਾਡਾ ਐਜ਼ ਅ ਵਰਕਰ ਸਾਡਾ ਇੱਕ ਮੈਸੇਜ ਡਿਲੀਵਰ ਕਰਨਾ ਬਣਦਾ ਹੈ।
ਹਾਂਜੀ,
ਕਿ ਗੱਲ ਇਹ ਹੈ ਕਿ ਸਾਨੂੰ ਹੁਣ ਦੁਚਿੱਤੀ।
ਉਹ ਗੱਲ ਸੁਣੋ ਭਰਾ, ਇੱਕ ਮਿੰਟ ਸੁਣ ਲਓ, ਮੇਰੀ ਗੱਲ ਸੁਣ ਲਓ, ਫਿਰ ਮੈਨੂੰ ਦੱਸਿਓ।
ਹਾਂਜੀ ਹਾਂਜੀ
ਮੈਨੂੰ ਇਹ ਸਾਰਾ ਪਤਾ, ਇਹ ਇਸੇ ਕਰਕੇ ਕਿੱਤਰ ਨੂੰ ਮੈਂ ਸਾਰੀ ਗੱਲ ਦੱਸ ਰਿਹਾ, ਠੀਕ ਹੈ?
ਹਾਂਜੀ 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 ਹਾਂਜੀ।
ਔਰ ਮੈਂ ਤਾਂ ਪਾਰਟੀ ਦਾ ਪੱਕਾ ਬੰਦਾ, ਮੇਰੇ ਤਾਂ ਟੁਕੜੇ ਵੀ ਹੋ ਜਾਣ, ਮੈਂ ਪਾਰਟੀ 'ਚ, ਠੀਕ ਹੈ?
ਨਹੀਂ, ਮੈਂ ਮੈਂ ਤੁਹਾਡੀ ਗੱਲ ਬਿਲਕੁਲ ਸਮਝਦਾ, ਮੈਂ ਤੁਹਾਡੀ ਪੋਜੀਸ਼ਨ ਬਿਲਕੁਲ ਸਮਝ।
ਅਹ ਗੱਲ ਤਾਂ ਸੁਣ ਲਓ, ਪਰ ਪੋਜੀਸ਼ਨ ਮੈਨੂੰ ਪੋਜੀਸ਼ਨ ਪਤਾ ਹੈਗੀ ਹੈ ਵੀ ਪੋਜੀਸ਼ਨ ਪੰਜਾਬ 'ਚ ਸਰਕਾਰ ਕਾਂਗਰਸ ਸਰਕਾਰ ਤੇ ਪੁਲਿਸ ਜਾਣ ਬੁੱਝ ਕੇ ਖਰਾਬ ਕਰ ਕਰਵਾ ਰਹੇ ਆ,
ਹਾਂਜੀ ਹਾਂਜੀ, ਉਹ ਉਹ ਤਾਂ ਉਹ ਉਹ ਗੱਲ ਆਪਾਂ ਨੂੰ ਬਿਲਕੁਲ ਪਤਾ ਹੈ।
ਸਭ ਪਤਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਬਿਲਕੁਲ ਦਰੁਸਤ ਹੈ ਤੁਹਾਡੀ ਗੱਲ।
ਹਾਂ, ਬਾਕੀ ਤਾਂ ਉੱਪਰ ਨੀਚੇ ਦੁੱਖ ਸੁੱਖ ਚੱਲਦੇ ਰਹਿੰਦੇ ਆ, ਥੋੜਾ ਬਹੁਤ ਸਹਿ ਲਓ। ਆਪਾਂ ਕੋਸ਼ਿਸ਼ ਆ ਕਿ ਵੀ ਅੱਜ ਹੀ ਫੈਸਲਾ ਹੋ ਜੇ, ਅੱਜ ਨਾ ਹੋਵੇ।
ਪਰ ਪਰ ਗੱਲ ਪਤਾ ਕੀ ਹੈ grewal ਸਾਹਿਬ, ਦੇਖੋ ਤੁਸੀਂ ਐਜ਼ ਅ ਲੀਡਰ ਤੁਹਾਨੂੰ ਅਸੀਂ ਫੋਲੋ ਕਰਦੇ ਹਾਂ, ਐਜ਼ ਅ ਆਈਡਲ ਤੁਹਾਨੂੰ ਅਸੀਂ ਫੋਲੋ ਕਰਦੇ ਹਾਂ। ਗੱਲ ਇਹ ਹੈ ਕਿ ਸਾਨੂੰ ਪਤਾ ਹੈ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਚੁਣਨਾ ਜਾਂ ਤੁਹਾਡੇ ਹੋਣ ਵਾਲੇ ਉਹਨਾਂ ਨੂੰ ਚੁਣਨਾ, ਹਨਾ। ਪਰ ਗੱਲ ਇਹ ਹੈ ਕਿ ਜਦੋਂ ਜਦੋਂ ਤੁਹਾਡਾ ਮਨ ਦੁਚਿੱਤੀ ਦੇ ਵਿੱਚ ਹੁੰਦਾ, ਹਨਾ, ਜਦੋਂ ਤੁ- ਤੁ- ਤੁਹਾਨੂੰ ਪਤਾ ਹੀ ਹੈ, ਮੈਂ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ, ਹਨਾ। ਵੀ ਗੱਲ ਇਹ ਹੈ ਕਿ ਲੋਕ ਮੂੰਹ ਤੇ ਗਾਲਾਂ ਕੱਢਦੇ ਆ, ਠੀਕ ਹੈ ਜੀ, ਲੋਕ ਇੱਥੋਂ ਤੱਕ ਕਿ ਲੋਕ ਹੱਥੋਂ ਪਾਈ ਹੋਣ ਤੱਕ ਜਾਂਦੇ ਆ ਸਾਡੇ ਨਾਲ। ਮੈਂ ਮੈਂ ਤੁਹਾਨੂੰ ਐਜ਼ ਅ ਹਾਂਜੀ
ਪਤਾ ਮੈਨੂੰ ਮੈਨੂੰ ਤੁਸੀਂ ਕੀ ਦੱਸ ਰਹੇ ਹੋ, ਮੈਨੂੰ ਸਾਰਾ ਪਤਾ, ਪਰ ਗੱਲ ਇਹਦੇ ਵਿੱਚ ਕੀ ਕਰਾਂ ਮੈਂ?
ਹਾਂਜੀ,
ਤੁਸੀਂ ਮੈਨੂੰ ਦੱਸੋ ਵੀ ਮੈਂ ਕੀ ਕਰਾਂ,
ਮੈਂ ਮੈਂ ਤੁਹਾਡੀ ਬਿਲਕੁਲ ਸਮਝਦਾ ਐਜ਼ ਅ ਤੁਸੀਂ, ਮੈਂ ਤੁਹਾਨੂੰ ਗੱਲ ਦੱਸਦਾ ਵੀ ਐਜ਼ ਅ ਸਿੱਖ ਚਿਹਰਾ ਤੁਸੀਂ ਸਾਡੇ ਨੁਮਾਇੰਦੇ ਹੋ, ਹਨਾ ਜੀ।
ਮੈਂ ਕੀ ਕਰਾਂ, ਇਹ ਮੈਨੂੰ ਸੁਝਾਅ ਦਿਓ ਤੁਸੀਂ। ਹਾਂ,
ਤੇ ਮੈਨੂੰ ਕਦੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈ ਵੀ ਆਪਣੀ ਪਾਰਟੀ ਆਪਾਂ ਨੂੰ ਐਜ਼ ਅ ਸਿੱਖ ਚਿਹਰਾ ਆਪਾਂ ਨੂੰ ਵਰਤ ਰਹੀ ਹੈ।
ਹਾਂ।
ਪਰ ਇਹਦੇ ਚ ਗੱਲ ਪਤਾ ਕੀ ਹੈ ਵੀ ਮੈਨੂੰ ਇਹ ਲੱਗਦਾ ਹੈ
ਉਹ ਮੇਰੀ ਪਾਰਟੀ ਆ, ਉਹਨੇ ਮੈਨੂੰ ਵਰਤਣਾ ਹੀ ਆ। ਮੇਰੀ ਗੱਲ ਸੁਣੋ, ਜਿਹੜਾ ਮੇਰਾ ਘਰ ਹੁੰਦਾ ਪਰਿਵਾਰ ਫਿਰ।
ਉਹ ਉਹ ਵਰਤਣਾ ਹੀ ਆ, ਪਰ ਮੇਰੀ ਗੱਲ ਸੁਣੋ, ਪਰ ਗੱਲ ਇਹ ਇਹ ਪਤਾ ਕੀ ਹੈ, ਜਦੋਂ ਗ- ਗੱਲ ਪਤਾ ਕੀ ਹੈ, ਤੁਹਾਡੀ ਭੈਣ ਦੀ ਲੰਨ ਤੁਹਾਡੀ ਦੀ।
ਐ ਕਰ ਫਿਰ grewal ਗਰੇ grewal ਕੋਡਾ ਹੋਇਆ, ਤੇਰੀ ਭੈਣ ਦੀ ਲੰਨ, ਤੇਰੀ ਤੇਰੀ ਬੁੰਡ ਪਾਲਾਂਗੇ ਬਾਬੇ, ਜਿੱਦੇ ਆ ਗਏ ਨਾ ਤੇਰੀ ਗਾਂਡ ਪਾਲਾਂਗੇ ਮੇਰਾ ਸਾਲਿਆ।
ਤੈਨੂੰ ਗੱਲ ਦੱਸਤੀ ਵੀ ਬਰਨਾਲੇ 'ਚ ਨਾ ਵੜ ਜੀ ਤੈਨੂੰ।